ਵਾਹਿਗੁਰੂ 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 ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਅੰਦਰ ਵਿਰਾਜਮਾਨ ਸਾਧ ਸੰਗਤ ਜੀਓ, ਸਤਿਗੁਰੂ ਧੰਨ ਧੰਨ ਸ੍ਰੀ guru nanak ਦੇਵ ਮਹਾਰਾਜ ਜੀ ਦਇਆਲੂ ਹਨ, ਰਹਿਮਤ ਤੇ ਬਖਸ਼ਿਸ਼ ਕਰਕੇ ਸਾਡੇ ਜੀਵਨ ਦੇ ਅੰਦਰ ਇਹ ਭਗਤੀ ਦਾ ਰਸ ਭਰ ਰਹੇ ਹਨ। ਗੁਰਮਤਿ ਦੇ ਅੰਦਰ ਜਿੱਥੇ ਜ਼ਰੂਰੀ ਹੈ ਸੇਵਾ ਕਰਨੀ, ਜਿੱਥੇ ਜ਼ਰੂਰੀ ਹੈ ਗੁਰਬਾਣੀ ਦੇ ਜਾਪ ਕਰਨੇ, ਉੱਥੇ ਸਤਿਗੁਰੂ ਜੀ ਦੇ ਘਰ ਦੀਆਂ ਵਡਿਆਈਆਂ ਕਰਨ ਦਾ ਵੀ ਬਹੁਤ ਵੱਡਾ ਮਹੱਤਵ ਹੈ। ਅਸੀਂ ਨਿਤਾ ਪ੍ਰਤੀ ਲੜੀਵਾਰ ਗੁਰ ਇਤਿਹਾਸ ਵਿਚਾਰ ਨਾਲ ਜੁੜ ਰਹੇ ਹਾਂ ਤੇ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਦੀਵਾਨਾਂ ਵਿੱਚ ਸਤਿਗੁਰੂ ਜੀ ਦੀ ਕਿਰਪਾ ਹੈ, ਕਵੀ ਰਾਜ ਜੀ ਨੇ ਸਾਨੂੰ ਇੱਥੋਂ ਤੱਕ ਦੱਸਿਆ ਹੈ ਕਿ guru nanak ਦੇਵ ਮਹਾਰਾਜ ਜੀ ਦੀ ਉਪਮਾ ਬਹੁਤ ਵੱਡੀ ਹੈ ਤੇ ਸਤਿਗੁਰੂ ਜੀ ਦੀ ਨਿੰਦਿਆ ਕਰਨ ਵਾਲੇ ਲੋਕ, ਮਾੜੀ ਬਿਰਤੀ ਵਾਲੇ ਲੋਕ ਜਿਹੜੇ ਹਨ, ਉਹਨਾਂ ਦਾ ਹਾਲ ਬਹੁਤਾ ਮਾੜਾ ਹੈ। ਜਿਹੜੇ ਨਿੰਦਕ ਲੋਕ ਹਨ, ਉਹਨਾਂ ਨੇ ਨਿੰਦਿਆ ਕਰਦੇ ਰਹਿਣਾ ਹੈ। ਤੇ guru nanak ਦੇਵ ਮਹਾਰਾਜ ਜੀ ਲੋਕਾਂ ਦੇ ਉੱਤੇ ਲੋਕਾਈ ਤੇ ਬਖਸ਼ਿਸ਼ਾਂ ਕਰਦੇ ਰਹੇ। ਕਵੀਰਾਜ ਜੀ ਕਹਿਣ ਲੱਗੇ ਵੀ ਸਤਿਗੁਰੂ ਧੰਨ guru nanak ਦੇਵ ਮਹਾਰਾਜ ਜੀ ਨੇ ਨਾ ਜਿਹੜੇ ਲੋਕ ਗਰੀਬ ਸਨ ਜਾਂ ਜਿਹੜੀ ਲੋਕਾਈ ਦੇ ਨਾਲ ਅੱਤਿਆਚਾਰ ਧੱਕਾ ਹੁੰਦਾ ਸੀ, ਉਹਨਾਂ ਦੇ ਬਾਬਤ ਵੀ ਪਾਤਸ਼ਾਹ ਜੀ ਨੇ ਆਪਣੇ ਬਚਨਾਂ ਦੇ ਰਾਹੀਂ ਉਹਨਾਂ ਦਾ ਭਲਾ ਕੀਤਾ। ਪਰ ਜੇ ਕੋਈ ਉਹਨਾਂ ਦੀ ਨਿੰਦਿਆ ਕਰਦਾ ਹੈ ਤੇ ਨਿੰਦਕ ਲੋਕ ਜਿਹੜੇ ਹਨ, ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਹੈ ਕਿ ਭਾਈ ਨਿੰਦਿਆ ਕਰਕੇ ਸਾਡੀ ਜਿਹੜੀ ਉਪਮਾ ਹੈ, ਸਾਡੀ ਜਿਹੜੀ ਇੱਜ਼ਤ ਘਟ ਰਹੀ ਹੈ, guru nanak ਦੇਵ ਮਹਾਰਾਜ ਜੀ ਦਾ ਕੁਝ ਨਹੀਂ ਘਟ ਰਿਹਾ।
ਇਸ ਗੱਲ ਦਾ ਉਹਨਾਂ ਲੋਕਾਂ ਨੂੰ ਇਲਮ ਨਹੀਂ ਹੈ। ਇੱਥੋਂ ਅੱਗੇ ਕੀ ਧੰਨ guru nanak ਦੇਵ ਮਹਾਰਾਜ ਜੀ ਦੀ ਕਵੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਕੀ ਉਪਮਾ ਕਰਦੇ ਹਨ, ਕੀ ਉਹਨਾਂ ਦੀ ਉਸਤਤ ਦੇ ਵਿੱਚ ਸਾਨੂੰ ਇਤਿਹਾਸ ਵਚਨ ਸੁਣਾਉਂਦੇ ਹਨ। ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਸਤਿਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ। ਬੜੇ ਅਦਬ ਤੇ ਸਤਿਕਾਰ ਦੇ ਨਾਲ ਆਖੀਏ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫਿਰ ਕਰੋ ਜੀ ਕਿਰਪਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ। ਜਿਉ ਰਬ ਕੋ ਲੋਕ ਮੁਖ ਨਿੰਦਹਿ, ਅੰਧ ਹੋਏ ਨਿਜ ਲੋਚਨ ਮੁੰਦਹਿ। ਹੁਣ ਕਵੀ ਰਾਜ ਜੀ ਕਹਿਣ ਲੱਗੇ ਵੀ ਧੰਨ guru nanak ਦੇਵ ਮਹਾਰਾਜ ਜੀ ਨਾ ਇੱਕ ਸੂਰਜ ਦੇ ਸਮਾਨ ਹਨ। ਕਿਸ ਤਰ੍ਹਾਂ ਦਾ ਹੈ ਸਤਿਗੁਰੂ ਜੀ ਦਾ ਔਰਾ, ਪਾਤਸ਼ਾਹ ਜੀ ਕਿਵੇਂ ਦੇ ਹਨ? ਕਹਿਣ ਲੱਗੇ ਵੀ ਉਹ ਸੂਰਜ ਦੇ ਸਮਾਨ ਹਨ, ਵੀ ਜੇ ਉਹਨਾਂ ਉਹਨਾਂ ਦੀ ਨਿੰਦਿਆ, ਜਿਵੇਂ ਹੁਣ ਸੂਰਜ ਦੀ ਨਿੰਦਿਆ ਉੱਲੂ ਕਰਦੇ ਰਹਿਣ, ਜੇ ਉਹਨਾਂ ਦੀ ਵੀ ਕੋਈ ਨਿੰਦਿਆ ਕਰਦੇ ਹਨ ਨਾ, ਜਿਹੜੇ ਉੱਲੂ ਜਿਹੜੇ ਹਨ ਉਹ ਅੰਨੇ ਹੋ ਜਾਂਦੇ ਹਨ। ਮਾਰਤੰਡ ਘਟ ਹੋਏ ਨਾ ਜਾਈ, ਦੀਪਕ ਸਭ ਲੋਕਨ ਸੁਖਦਾਈ। ਹੁਣ ਕਦੇ ਵੀ ਸੂਰਜ ਦੀਆਂ ਜਿਹੜੀਆਂ ਕਿਰਨਾਂ ਹਨ ਜਾਂ ਸੂਰਜ ਦੀ ਰੋਸ਼ਨੀ ਨੂੰ ਕੋਈ ਵੀ ਦੁਨੀਆ ਦੇ ਵਿੱਚ ਇਨਸਾਨ ਪੈਦਾ ਨਹੀਂ ਹੋਇਆ ਵੀ ਜਿਹੜਾ ਸੂਰਜ ਦੀ ਕਿਰਨ ਨੂੰ ਜਾਂ ਸੂਰਜ ਦੀ ਰੋਸ਼ਨੀ ਨੂੰ ਘਟਾ ਸਕੇ। ਇਸੇ ਹੀ ਤਰ੍ਹਾਂ ਕਵੀ ਰਾਜ ਜੀ ਕਹਿਣ ਲੱਗੇ ਧੰਨ guru nanak ਦੇਵ ਮਹਾਰਾਜ ਜੀ ਦੀ ਉਸਤਤ ਹੈ, ਸਤਿਗੁਰੂ ਜੀ ਦੀ ਜੀ ਦਾ ਜਿਹੜਾ ਪ੍ਰਕਾਸ਼ ਹੈ ਨਾ, ਇਹ ਨਿੰਦਕ ਜਿਹੜੇ ਲੋਕ ਹਨ ਉਹਨਾਂ ਦੇ ਪ੍ਰਕਾਸ਼ ਨੂੰ ਘਟਾ ਨਹੀਂ ਸਕਦੇ। ਤੇ ਸਤਿਗੁਰੂ ਜੀ ਦਾ ਜਿਹੜਾ ਰਹਿਮਤ ਤੇ ਬਖਸ਼ਿਸ਼ ਕਰਨ ਵਾਲਾ ਹੈ, ਉਹ ਜਿਸ ਤਰ੍ਹਾਂ ਸੂਰਜ ਦੀਆਂ ਕਿਰਨਾਂ ਦੇ ਨਾਲ ਦੁਨੀਆ ਸੰਸਾਰ ਚੱਲਦਾ ਹੈ ਨਾ, ਉਸੇ ਹੀ ਤਰ੍ਹਾਂ ਧੰਨ ਗੁਰੂ ਜੀ ਦੀ, ਧੰਨ guru nanak ਦੇਵ ਮਹਾਰਾਜ ਜੀ ਦੀ ਦ੍ਰਿਸ਼ਟੀ ਦੇ ਨਾਲ ਨਾ ਇਹ ਲੋਕਾਈ ਚੱਲ ਰਹੀ ਹੈ। ਤਿਉ ਨਾਨਕ ਕੀਰਤ ਪ੍ਰਕਾਸ਼ੀ, ਦੀਪਤ ਜਹਾਂ ਤਹ ਨਿੰਦਕ ਨਾਸੀ।
ਇਸ ਤਰ੍ਹਾਂ ਧੰਨ guru nanak ਦੇਵ ਮਹਾਰਾਜ ਜੀ ਦੀ ਕੀਰਤੀ ਪ੍ਰਕਾਸ਼ਮਾਨ ਹੋਈ ਅਤੇ ਜਿੱਥੇ ਕਿਤੇ ਵੀ ਨਿੰਦਿਆ ਸੀ, ਉਸੇ ਹੀ ਥਾਂ ਤੇ ਧੰਨ guru nanak ਦੇਵ ਮਹਾਰਾਜ ਜੀ ਪਹੁੰਚੇ ਜਦੋਂ, ਤੇ ਉਸੇ ਹੀ ਜਗ੍ਹਾ ਦੇ ਉੱਤੇ ਜਿੱਥੇ ਲੋਕ ਨਿੰਦਿਆ ਕਰਦੇ ਸਨ, ਜਦੋਂ guru nanak ਦੇਵ ਮਹਾਰਾਜ ਜੀ ਨੂੰ ਨਹੀਂ ਮਿਲੇ, ਓਨਾ ਚਿਰ ਉਹਨਾਂ ਨੇ ਨਿੰਦਿਆ ਕਰਨੀ, ਤੇ ਜਦੋਂ ਧੰਨ guru nanak ਦੇਵ ਮਹਾਰਾਜ ਜੀ ਦੇ ਦਰਸ਼ਨ ਕਰ ਲੈਣੇ ਤੇ ਕਵੀ ਰਾਜ ਜੀ ਕਹਿਣ ਲੱਗੇ ਉਹਨਾਂ ਦੇ ਨਿੰਦਿਆ ਵਾਲੇ ਮੂੰਹ ਦੇ ਉੱਤੇ ਨਾ ਤਾਲੇ ਲੱਗ ਜਾਇਆ ਕਰਦੇ ਸਨ। ਉਹ ਇਸ ਤਰ੍ਹਾਂ ਹੀ ਆਪਣੀ ਜ਼ਬਾਨ ਨੂੰ ਬੰਦ ਕਰ ਲੈਂਦੇ ਸਨ। ਆਸ਼ਰਮ ਬਚਨ ਚਤੁਰ ਵਿਸਥਾਰਾ, ਸ੍ਰੀ ਗੁਰ ਕੀ ਕੀਰਤ ਕਰੇ ਉਚਾਰਾ। ਚਾਰੇ ਵਰਨ ਕਹਿਣ ਤੋਂ ਭਾਵ ਕਿ ਹਰ ਇੱਕ ਵਰਨ ਦਾ, ਹਰ ਇੱਕ ਧਰਮ ਦਾ ਇਨਸਾਨ ਧੰਨ guru nanak ਦੇਵ ਮਹਾਰਾਜ ਜੀ ਦੀ ਉਸਤਤੀ ਤੇ ਪਾਤਸ਼ਾਹ ਜੀ ਦੇ ਘਰ ਦੀ ਵਡਿਆਈ ਕਰਦੇ ਸਨ। ਤੁਰਕ ਸਭੈ ਤੁਰਕਨ ਕੇ ਪੀਰੋ, ਸਾਰੇ ਮੁਸਲਮਾਨ, ਜਿਤਨੇ ਵੀ ਮੁਸਲਮਾਨ ਹਨ, ਉਹ ਧੰਨ guru nanak ਦੇਵ ਮਹਾਰਾਜ ਜੀ ਨੂੰ ਆਪਣਾ ਵੱਡਾ ਪੀਰ ਸਮਝਦੇ ਸਨ। ਜਨ ਹੇ ਨਾਨਕ ਗੁਣੀ ਗਹੀਰੋ, ਅਤੇ ਸ੍ਰੀ guru nanak ਦੇਵ ਮਹਾਰਾਜ ਜੀ ਦੇ ਗੁਣਾਂ ਦਾ ਜਿਹੜਾ ਸਮੁੰਦਰ ਹਨ ਬਹੁਤ ਵਿਸ਼ਾਲ ਹੈ। ਤੇ ਸਤਿਗੁਰੂ ਜੀ ਨੂੰ, ਧੰਨ guru nanak ਦੇਵ ਮਹਾਰਾਜ ਜੀ ਨੂੰ ਇਸਲਾਮ ਧਰਮ ਦੇ ਲੋਕ ਵੀ ਨਾ ਸਮੁੰਦਰ ਦਾ ਬਹੁਤ ਵੱਡਾ ਸਮੁੰਦਰ ਹੈ ਤੇ ਗੁਣਾਂ ਦਾ ਸਮੁੰਦਰ ਜਾਣਦੇ ਸਨ। ਕਲਾਵਾਨ ਸਿੱਧਨਾਥ ਜੇ ਜਹਤ ਹੈ, ਸ੍ਰੀ ਗੁਰ ਕੀਰਤ ਪੂਰਨ ਸਭ ਹੈ। ਜਿੱਥੇ ਕਿਤੇ ਵੀ ਸਿੱਧਨਾਥ ਰਹਿੰਦੇ ਸਨ, ਸਾਰਿਆਂ ਵਿੱਚ ਧੰਨ guru nanak ਦੇਵ ਮਹਾਰਾਜ ਜੀ ਦੀ ਜਿਹੜੀ ਕੀਰਤੀ ਹੈ ਨਾ, ਇਹ ਪੂਰਨ ਤੌਰ ਤੇ ਸਥਿਤ ਸੀ। ਜਹ ਲਉ ਹੈ ਵਿਸਤ੍ਰਿਤਰ ਸੋ ਅਵਨੀ, ਸਰਬ ਥਾਨ ਮਹਿ ਕੀਰਤ ਗਵਨੇ। ਜਿੱਥੋਂ ਤੱਕ ਇਹ ਦੁਨੀਆ ਫੈਲੀ ਹੋਈ ਹੈ। ਹੁਣ ਕਵੀ ਰਾਜ ਜੀ ਧੰਨ guru nanak ਦੇਵ ਮਹਾਰਾਜ ਜੀ ਦੇ ਬਾਬਤ ਆਖਦੇ ਹਨ ਕਿ guru nanak ਦੇਵ ਮਹਾਰਾਜ ਜੀ ਦੀ ਉਸਤਤ ਜਿਹੜੀ ਹੈ ਉਹ ਕਿੱਥੇ ਕਿੱਥੇ ਫੈਲੀ ਹੈ। ਕਹਿਣ ਲੱਗੇ ਪਾਤਸ਼ਾਹ ਜੀ ਦੀ ਜਿਹੜੀ ਉਸਤਤ ਹੈ ਨਾ, ਇਹ ਦੁਨੀਆ ਦੇ ਵਿੱਚ ਜਿੱਥੋਂ ਜਿੱਥੋਂ ਤੱਕ ਦੁਨੀਆ ਹੈ ਉੱਥੋਂ ਤੱਕ ਫੈਲੀ ਹੋਈ ਹੈ। ਸਾਰੇ ਥਾਵਾਂ ਤੇ ਧੰਨ guru nanak ਦੇਵ ਮਹਾਰਾਜ ਜੀ ਦੀ ਜਿਹੜੀ ਸੁੰਦਰ ਕੀਰਤੀ ਹੈ ਉਹ ਫੈਲੀ ਹੋਈ ਹੈ। ਤੋਰੇ ਹੁਤੇ ਮੁਵਾਸ ਮੁਕਾਮਾ, ਸਭ ਉਪਰ ਰਾਜਤ ਅਬਰਾਮਾ।
ਗੁਰੂ ਜੀ ਨੇ ਸਾਰੇ ਆਕੀਆਂ ਅਤੇ ਘਮੰਡ ਸਾਰਿਆਂ ਦਾ, ਜਿੰਨੇ ਵੀ ਲੋਕ ਨਾ ਸਤਿਗੁਰੂ ਜੀ ਦੇ ਆਕੀ ਸਨ, ਜਿਹੜੇ ਪਾਤਸ਼ਾਹ ਜੀ ਦੇ ਵਿਰੁੱਧ ਚੱਲਦੇ ਹਨ ਜਾਂ ਘਮੰਡੀ ਲੋਕ ਸਨ, ਕਵੀਰਾਜ ਜੀ ਕਹਿਣ ਲੱਗੇ ਉਹਨਾਂ ਦਾ ਪਾਤਸ਼ਾਹ ਜੀ ਨੇ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਨਾ ਉਹਨਾਂ ਦਾ ਘਮੰਡ ਤੋੜ ਦਿੱਤੇ। ਸਭ ਉੱਪਰ ਰਾਜਤ ਅਵੇ ਅਵਿਰਾਮਾ। ਤੇ ਧੰਨ guru nanak ਦੇਵ ਮਹਾਰਾਜ ਜੀ ਉਹਨਾਂ ਦੇ ਹਿਰਦੇ ਦੇ ਉੱਤੇ ਵੀ ਆਪਣੀ ਉਸਤਤ ਨੂੰ ਵਿਰਾਜਮਾਨ ਕਰ ਰਹੇ ਸਨ। ਕਵਿਤ ਖੁਰਾਸਾਨ ਕਾਬਲ ਕੰਧਾਰ, ਕਹਿਣ ਲੱਗੇ ਖੁਰਾਸਾਨ, ਕਾਬਲ ਅਤੇ ਕੰਧਾਰ ਵਰਗੇ ਸ਼ਹਿਰ, ਤੇ ਇਹਨਾਂ ਦੇਸ਼ਾਂ ਦੇ ਵਿੱਚ ਨਾ guru nanak ਦੇਵ ਮਹਾਰਾਜ ਜੀ ਦੀ ਉਸਤਤੀ ਕੈਸੀ ਸੀ? ਕੇਵੜ ਸੀ। ਕਹਿਣ ਲੱਗੇ ਵੀ ਕੇਵੜ ਵਰਗੀ, ਜਿਵੇਂ ਕੇਵੜ ਹੁੰਦਾ ਨਾ, ਤੇ ਕੇਵੜ ਵਰਗੀ ਸੁੰਦਰ ਕੀਰਤੀ ਧੰਨ guru nanak ਦੇਵ ਮਹਾਰਾਜ ਜੀ ਦੀ ਫੈਲੀ ਹੋਈ ਹੈ। ਮਦ ਸੁਲਤਾਨ ਤੇ ਮਾਲਤੀ ਸੀ ਫੂਲੀਆ, ਅਤੇ ਮੁਲਤਾਨ ਵਿੱਚ ਮਾਲਤੀ ਦੇ ਫੁੱਲ ਵਾਂਗ ਸਫੇਦ, ਭਾਵ ਸਤਿਗੁਰੂ ਜੀ ਦੀ ਉਸਤਤ ਉਜਲੀ ਤੇ ਸਾਫ ਸੁਥਰੀ ਹੈ ਜੀ। ਮੱਕੇ ਮੈਂ ਮੰਦਾਰ ਸੀ, ਮੱਕੇ ਵਿੱਚ ਕਲਪ ਵ੍ਰਿਸ਼ ਵਰਗੀ ਸਤਿਗੁਰੂ ਜੀ ਦੀ ਜਿਹੜੀ ਉਸਤਤੀ ਹੈ। ਮਦੀਨੇ ਹੈ ਮੈਂ ਅੰਕ ਸਮ, ਕਹਿਣ ਲੱਗੇ ਮਦੀਨੇ ਵਿੱਚ ਕੈਸੇ ਹਨ ਧੰਨ guru nanak ਦੇਵ ਮਹਾਰਾਜ ਜੀ? ਜੇ ਮੱਕੇ ਵਿੱਚ ਗਏ, ਉੱਥੇ ਤੇ ਇੱਕ ਵ੍ਰਿਸ਼ ਵਰਗੀ ਹੈ ਜਿਹੜਾ ਕਲਪ ਵ੍ਰਿਸ਼ ਹੈ, ਇੱਛਾਵਾਂ ਪੂਰੀਆਂ ਕਰਦਾ ਹੈ। ਤੇ ਜਦੋਂ ਮਦੀਨੇ ਵਿੱਚ ਜਾਂਦੇ ਹਨ ਸਤਿਗੁਰੂ ਜੀ ਕਹਿਣ ਲੱਗੇ ਉੱਥੇ ਸਤਿਗੁਰੂ ਜੀ ਦਾ ਔਰਾ ਕੈਸਾ ਹੈ? ਇੱਕ ਚੰਦਰਮਾ ਵਰਗਾ ਠੰਡਕ ਦੇਣ ਵਾਲਾ। ਕੁੰਭ ਜੈਸੀ ਕਸ਼ਮੀਰ ਭਲੀ ਭਾਂਤ ਝੂਲੀਆ, ਕਹਿਣ ਲੱਗੇ ਸੰਖ ਦੇ ਨਾਗ ਵਰਗੀ ਨਾ, ਜਿਸ ਤਰ੍ਹਾਂ ਸੰਖ ਦਾ ਨਾਦ ਹੁੰਦਾ ਹੈ, ਤੇ ਉਸ ਤਰ੍ਹਾਂ ਦੀ ਸਤਿਗੁਰੂ ਜੀ ਦੀ ਉਸਤਤ ਜਿਹੜੀ ਹੈ ਨਾ, ਉਹ ਕਸ਼ਮੀਰ ਵਿੱਚ ਗੂੰਜ ਰਹੀ ਹੈ। ਪਾਰਸ ਸੀ ਬਗਦਾਦ, ਨਾਰਦ ਸੀ ਪਖਰਾਦ। ਉਹਨਾਂ ਦੀ ਉਪਮਾ ਬਗਦਾਦ ਦੇ ਵਿੱਚ ਪਾਰੇ ਵਾਂਗ ਹੈ ਤੇ ਪਖਰਾਦ ਦੇ ਵਿੱਚ ਨਾਰਦ ਵਾਂਗ ਸਫੇਦ ਹੈ। ਗੰਗਾ ਜੈਸੀ ਧਾਰ ਪਈ ਗੰਗ ਜੋ ਕੇ ਚੁਕੂਲੀਆ, ਕਹਿਣ ਲੱਗੇ ਸਤਿਗੁਰੂ ਜੀ ਜਦੋਂ ਗੰਗਾ ਦੇ ਕਿਨਾਰੇ ਜਾਂਦੇ ਹਨ ਤੇ ਉਦੋਂ ਸਤਿਗੁਰੂ ਜੀ ਦਾ ਔਰਾ ਕੈਸਾ ਹੈ? ਜਿਵੇਂ ਗੰਗਾ ਦਾ ਜਲ ਪਵਿੱਤਰ ਹੈ ਨਾ, ਉਸ ਤਰ੍ਹਾਂ ਹੀ ਧੰਨ guru nanak ਦੇਵ ਮਹਾਰਾਜ ਜੀ ਦੀ ਵੀ ਛਵੀ, ਪਾਤਸ਼ਾਹ ਜੀ ਦੀ ਵੀ ਰਹਿਮਤ ਜਿਹੜੀ ਹੈ ਨਾ, ਉਹ ਬੜੀ ਪਵਿੱਤਰ ਪ੍ਰਕਾਸ਼ਮਾਨ ਹੈ। ਚੋਰ ਜੈਸੀ ਚਾਰੋਂ ਦਿਸ ਸੋਹੈ ਸਭ ਸੀਸ ਪਰ, ਕਹਿਣ ਲੱਗੇ ਚੌਰ ਵਾਂਗ ਉਹਨਾਂ ਦੇ ਸਿਰ ਦੇ ਉੱਤੇ ਇਹ ਗੰਗਾ ਵੀ ਸ਼ੋਭਾ ਪਾ ਰਹੀ ਹੈ।
ਅਮਲ ਕਮਲ ਜੈਸੇ ਕਾਂਸੀ ਮੈਂ ਬਿਰਾਜਮਾਨ। ਉਹਨਾਂ ਦੀ ਉਪਮਾ ਕਹਿਣ ਲੱਗੇ ਕਾਂਸ਼ੀ ਦੇ ਵਿੱਚ ਵੀ ਕਮਲ ਦੇ ਫੁੱਲ ਸਮਾਨ ਬਿਰਾਜਮਾਨ ਹੈ। ਸੁਧਾ ਸਮ ਸੁਧਾ ਸਰ ਦਿੱਲੀ ਦੂਧ ਸੋਹੀਐ। ਕਹਿਣ ਲੱਗੇ ਧੰਨ guru nanak ਦੇਵ ਮਹਾਰਾਜ ਜੀ ਦੀ ਉਸਤਤ ਨਾ ਸ੍ਰੀ ਅੰਮ੍ਰਿਤਸਰ ਦੇ ਵਿੱਚ ਕੈਸੀ ਹੈ? ਅੰਮ੍ਰਿਤ ਵਰਗੀ। ਤੇ ਦਿੱਲੀ ਦੇ ਵਿੱਚ ਸਤਿਗੁਰੂ ਜੀ ਦੀ ਉਸਤਤ ਕੈਸੀ ਹੈ? ਦੁੱਧ ਵਰਗੀ ਸਫੇਦ ਹੈ ਜੀ। ਜੌਨ ਜੈਸੀ ਜੋਧਪੁਰ ਸੇਸ ਸੀਸੇ ਮੋਰ ਪਰ। ਜੋਧਪੁਰ ਦੇ ਵਿੱਚ ਰਾਜਸਥਾਨ ਵਿੱਚ ਸਤਿਗੁਰੂ ਜੀ ਕਹਿਣ ਲੱਗੇ ਚਾਂਦਨੀ ਵਾਂਗ ਵਰਗੀ ਹੈ ਅਤੇ ਸੁਮੇਰ ਪਰਬਤ ਉੱਤੇ ਸ਼ੇਖਨਾਗ ਵਰਗੀ ਹੈ। ਚੰਦਨ ਸੀ ਚੀਨ ਓਮ ਚੀਨ ਮਾਹੇ ਜੋਹੀ ਹੈ। ਕਹਿਣ ਲੱਗੇ ਚੰਦਰ ਵਰਗੀ ਚੀਨ ਦੇ ਵਿੱਚ ਤੇ ਮਚੀਨ ਦੇ ਵਿੱਚ ਨਾ ਸਤਿਗੁਰੂ ਜੀ ਜੀ ਦੀ ਉਸਤਤ ਬਹੁਤ ਹੋ ਰਹੀ ਹੈ। ਨੇਪਾਲ ਮੈਂ ਨੇਕਸੀ ਕਮਾਊ ਮੈਂ ਕਪਾਸ ਸੀ, ਹਿਸਾਰ ਕੋਟ ਹਿੰਮ ਸੀ ਸੁਖਦ ਅਬੋਰੀਏ। ਨੇਪਾਲ ਦੇ ਵਿੱਚ ਸਤਿਗੁਰੂ ਜੀ ਕਹਿਣ ਲੱਗੇ ਹੀਰੇ ਵਰਗੀ ਹੈ ਤੇ ਅੱਗੋਂ ਕਹਿਣ ਲੱਗੇ ਕਾਮਰੂਪ ਵਿੱਚ ਕਪਾਹ ਵਰਗੀ ਸਫੇਦ ਹੈ। ਤੇ ਸਤਿਗੁਰੂ ਜੀ ਹਰ ਪਾਸੇ ਹਰ ਜਗ੍ਹਾ ਦੇ ਉਸਤਤ ਬਹੁਤ ਚੰਗੀ ਹੈ। ਤੇ ਪਾਤਸ਼ਾਹ ਜੀ ਕਹਿਣ ਲੱਗੇ ਹਿਸਾਰ ਵਰਗੇ ਸ਼ਹਿਰਾਂ ਦੇ ਵਿੱਚ ਵੀ ਸਤਿਗੁਰੂ ਜੀ ਦੀ ਬਹੁਤ ਉਸਤਤੀ ਦਿਸ ਰਹੀ ਹੈ। ਅੱਗੋਂ ਪਾਤਸ਼ਾਹ ਜੀ ਕਹਿਣ ਲੱਗੇ, ਅੱਗੋਂ ਸਤਿਗੁਰੂ ਜੀ ਦੀ ਉਪਮਾ ਦੇ ਵਿੱਚ ਕਵੀ ਰਾਜ ਜੀ ਆਖਦੇ ਹਨ, ਦੋਹਰਾ ਦਸ ਦਿਸ ਹਿੰਦੂ ਤੁਰਕ ਮਹਿ ਘਰ ਘਰ ਦੇਸ ਵਿਦੇਸ਼। ਉਹਨਾਂ ਦੀ ਕੀਰਤੀ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਹਿੰਦੂ ਮੁਸਲਮਾਨਾਂ ਦੇ ਘਰ ਘਰ ਵਿਖੇ ਚੰਬੇ ਅਤੇ ਮਾਲਤੀ ਦੇ ਫੁੱਲ ਦੇ ਵਾਂਗ ਹੈ। ਤੇ ਸਤਿਗੁਰੂ ਜੀ ਦੀ ਉਸਤਤੀ ਨਾ ਇੱਕ ਬਹੁਤ ਸੋਹਣੇ ਫੁੱਲ ਵਾਂਗ ਖਿੜੀ ਹੋਈ ਹੈ। ਚੌਪਈ ਅਵਰ ਨਰਨ ਸਰ ਜਨਮ ਸੋ ਧਾਰੇ, ਸੋ ਐਸੇ ਕਹਿ ਸੋ ਕੁੜਿਆਰੇ। ਜਿਹੜੇ ਇਹ ਕਹਿੰਦੇ ਹਨ ਨਾ ਵੀ guru nanak ਦੇਵ ਮਹਾਰਾਜ ਜੀ ਨੇ ਹੋਰ ਮਨੁੱਖਾਂ ਦੇ ਵਾਂਗ ਦੁਨੀਆ ਦੇ ਵਿੱਚ ਜਨਮ ਲਿਆ, ਜਾਂ ਇਸ ਦੁਨੀਆ ਦੇ ਵਿੱਚ ਆਮ ਮਨੁੱਖਾਂ ਦੇ ਵਾਂਗ ਧੰਨ guru nanak ਦੇਵ ਮਹਾਰਾਜ ਜੀ ਆਏ। ਅੱਜ ਵੀ ਲੋਕ ਇਸ ਤਰ੍ਹਾਂ ਦੇ ਵਿਚਾਰ ਕਰਦੇ ਹਨ, ਅੱਜ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਨ ਵੀ guru nanak ਦੇਵ ਮਹਾਰਾਜ ਜੀ ਸਾਡੇ ਵਾਂਗ ਗ੍ਰਸਤੀ ਹਨ। ਦਸਵੇਂ ਪਾਤਸ਼ਾਹ ਮਹਾਰਾਜ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਸਾਡੇ ਵਾਂਗੂ ਗ੍ਰਸਤੀ ਹਨ।
ਵਿਚਾਰ ਹੈ ਕਿ ਜੇਕਰ ਇਹ ਮਨੁੱਖ ਆਪਣੇ ਇਲਮ ਬਾਰੇ ਜਾਂ ਆਪਣੇ ਅਮਲੀ ਤੌਰ ਤੇ ਜੀਵਨ ਬਾਰੇ ਦੇਖੇ ਨਾ, ਇਹ ਮਨੁੱਖ ਤੇ ਦੁਨੀਆ ਦੇ ਰਸਾਂ ਕਸਾਂ ਦੇ ਵਿੱਚ ਜਾਂ ਕਹਿ ਲਓ ਵੀ ਵਿਸ਼ੇ ਵਿਕਾਰਾਂ ਦੇ ਵਿੱਚ ਇਹ ਇਹਨਾਂ ਦੇ ਵਿੱਚ ਡਿੱਗਿਆ ਪਿਆ ਹੈ। ਤੇ ਇਹ ਕਿਉਂ ਨਹੀਂ ਕਹਿੰਦਾ ਵੀ ਜਿਹੜਾ ਗ੍ਰਸਤੀ ਇਨਸਾਨ ਹੈ, ਅਸੀਂ ਅਰਦਾਸ ਕਰੀਏ ਕਿ ਧੰਨ guru nanak ਦੇਵ ਮਹਾਰਾਜ ਜੀ ਵਰਗਾ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਵਰਗਾ ਸਾਡੇ ਵਰਗਿਆਂ ਦਾ ਜੀਵਨ ਬਣ ਜੇ। ਇਹ ਵਿਚਾਰ ਨਹੀਂ ਲੋਕ ਆਖਦੇ। ਕਹਿਣ ਲੱਗੇ ਕਵੀ ਰਾਜ ਜੀ ਆਖਦੇ ਹਨ ਵੀ ਧੰਨ guru nanak ਦੇਵ ਮਹਾਰਾਜ ਜੀ ਨੂੰ ਜਿਹੜੇ ਲੋਕ ਆਖਦੇ ਹਨ ਵੀ ਪਾਤਸ਼ਾਹ ਜੀ ਇਸ ਦੁਨੀਆ ਦੇ ਵਿੱਚ ਆਮ ਹੀ ਇੱਕ ਸਧਾਰਨ ਇਨਸਾਨ ਵਾਂਗ ਆਏ ਹਨ। ਹੁਣ ਕਵੀ ਰਾਜ ਜੀ ਆਖਦੇ ਹਨ ਵੀ ਉਹਨਾਂ ਇਨਸਾਨਾਂ ਦੀ ਇਸ ਸੰਸਾਰ ਜਗਤ ਦੇ ਅੰਦਰ ਭੁੱਲ ਹੈ ਤੇ ਉਹ ਭੁੱਲੇ ਹੋਏ ਹਨ। ਸੋ ਨਾਨਕ ਜੋ ਜਾਣਤ ਨਾਹੀ, ਕਹਿ ਗੁਰ ਨਿੰਦਕ ਨਿੰਦਾ ਪਰਾਹੀ। ਜਿਹੜੇ guru nanak ਦੇਵ ਮਹਾਰਾਜ ਜੀ ਬਾਰੇ ਇੱਕ ਥੋੜ੍ਹਾ ਜਿਹਾ ਵੀ ਨਹੀਂ ਜਾਣਦੇ ਵੀ ਕਿਸ ਤਰ੍ਹਾਂ ਦੇ ਸਨ ਧੰਨ guru nanak ਦੇਵ ਮਹਾਰਾਜ ਜੀ, ਉਹ ਲੋਕ ਨਿੰਦਕ ਹੋ ਕਰਕੇ ਧੰਨ guru nanak ਦੇਵ ਮਹਾਰਾਜ ਜੀ ਦੀ ਨਿੰਦਿਆ ਕਰ ਰਹੇ ਹਨ। ਜੀਵਤ ਦੁੱਖ ਪਾਵੇ ਨਰ ਸੋਏ, ਮੋਏ ਨਰਕ ਪ੍ਰਾਪਤ ਹੋਏ। ਕਹਿਣ ਲੱਗੇ ਐਸੇ ਲੋਕ ਜਿਹੜੇ ਧੰਨ guru nanak ਦੇਵ ਮਹਾਰਾਜ ਜੀ ਦੀ ਨਿੰਦਿਆ ਕਰਦੇ ਹਨ। ਹੁਣ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਅੰਦਰ ਤੇ ਪਾਤਸ਼ਾਹ ਜੀ ਨੇ ਇਹ ਲਿਖਿਆ ਹੈ ਕਿ ਭਾਈ ਕਿਸੇ ਦੀ ਨਿੰਦਿਆ ਕਰਨੀ ਚੰਗੀ ਗੱਲ ਨਹੀਂ ਹੈ। ਭਗਤ ਜੀ ਇਹ ਗੱਲ ਆਖਦੇ ਹਨ ਵੀ ਜੇਕਰ ਤੁਸੀਂ ਸਾਡੀ ਨਿੰਦਿਆ ਕਰਦੇ ਹੋ ਨਾ, ਤੇ ਤੁਸੀਂ ਤੇ ਇੱਕ ਇਸ ਤਰ੍ਹਾਂ ਹੈ ਵੀ ਤੁਸੀਂ ਸਾਡੇ ਪਾਪ ਧੋ ਰਹੇ ਹੋ। ਜੇ ਆਪਾਂ ਕਿਸੇ ਦੀ ਨਿੰਦਿਆ ਕਰਦੇ ਹਾਂ ਨਾ, ਸਾਡੀ ਜ਼ਬਾਨ ਦੇ ਨਾਲ ਇੱਕ ਰਸ ਹੈ। ਨਿੰਦਿਆ ਕਰਨ ਵਾਲੇ ਨੂੰ ਰਸ ਆਉਂਦਾ ਹੈ ਵੀ ਨਿੰਦਿਆ ਕਰਨ ਦਾ, ਤੇ ਨਿੰਦਿਆ ਸੁਣਨ ਵਾਲੇ ਨੂੰ ਰਸ ਆਉਂਦਾ ਨਿੰਦਿਆ ਸੁਣਨ ਦਾ, ਤੇ ਦੋਨੋਂ ਹੀ ਪਾਪਾਂ ਦੇ ਭਾਗੀਦਾਰ ਹਨ। ਤੇ ਸਤਿਗੁਰੂ ਜੀ ਕਹਿਣ ਲੱਗੇ ਵੀ ਜਿਹੜੇ ਨਿੰਦਕ ਲੋਕ ਹਨ ਨਾ, ਇਹ ਤੇ ਜਿਹਦੀ ਨਿੰਦਿਆ ਹੋ ਰਹੀ ਹੈ ਨਾ, ਉਹਦੇ ਇਹ ਕੱਪੜੇ ਧੋਣ ਵਾਲੀ ਗੱਲ ਹੈ। ਨਿੰਦੋ ਨਿੰਦੋ ਲੋਗ ਮੋਕੋ ਨਿੰਦੋ, ਵੀ ਜੇਕਰ ਤੁਸੀਂ ਨਿੰਦਿਆ ਕਰਦੇ ਹੋ ਤੇ ਫਿਰ ਤੁਸੀਂ ਕਰਦੇ ਰਹੋ। ਤੇ ਜਿਨ੍ਹਾਂ ਨੇ ਹੁਣ ਆਪਣੀ ਬਿਰਤੀ ਚੰਗੀ ਰੱਖਣੀ ਹੈ, ਜਿਨ੍ਹਾਂ ਨੇ ਉਸਤਤ ਕਰਨੀ ਹੈ, ਚੰਗੇ ਕਰਮ ਕਰਨੇ ਹਨ, ਤੇ ਉਹਨਾਂ ਨੇ ਜੀਵਨ ਵਿੱਚ ਇਹ ਨਹੀਂ ਦੇਖਣਾ ਵੀ ਸਾਡੀ ਕੋਈ ਨਿੰਦਿਆ ਕਰਦਾ। ਜੇ ਧਰਮ ਵਾਲੇ ਪਾਸੇ ਤੁਰੀਏ ਤੇ ਕਈ ਵਾਰੀ ਲੋਕ ਤਾਂ ਵੀ ਨਿੰਦਿਆ ਕਰਦੇ ਹਨ। ਜੇ ਰੂਟੀਨ ਦੇ ਵਿੱਚ ਗੁਰੂ ਘਰ ਆਉਣਾ ਸ਼ੁਰੂ ਕਰ ਦਈਏ ਤਾਂ ਵੀ ਲੋਕ ਬੋਲ ਕਬੋਲ ਬੋਲਦੇ ਹਨ। ਇਹ ਸੰਸਾਰ ਜਿਹੜਾ ਹੈ ਨਾ, ਦੁਨੀਆ ਹੈ ਜਿਹੜੀ, ਇਹ ਕਿਸੇ ਪਾਸੇ ਵੀ ਕਿਸੇ ਵੀ ਇਨਸਾਨ ਨੂੰ ਦੇਖ ਕਰਕੇ ਰਾਜੀ ਨਹੀਂ।
ਜੇ ਗੁਰੂ ਘਰ ਜਾਂਦੇ ਹਾਂ, ਸੇਵਾ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਤਾਂ ਵੀ ਚਾਰ ਇਸ ਤਰ੍ਹਾਂ ਦੇ ਗੱਲਾਂ ਬਾਤਾਂ। ਜੇ ਨਹੀਂ ਗੁਰੂ ਘਰ ਜਾਂਦੇ, ਫਿਰ ਲੋਕ ਆਖਦੇ ਹਨ ਵੀ ਇਹ ਗੁਰਦੁਆਰੇ ਕਿਉਂ ਨਹੀਂ ਜਾਂਦੇ ਭਾਈ, ਇਹ ਧਰਮ ਕਿਉਂ ਨਹੀਂ ਆਪਣੇ ਜੀਵਨ ਵਿੱਚ ਗ੍ਰਹਿਣ ਕਰਦੇ। ਇਸ ਤਰ੍ਹਾਂ ਕਰਦੇ ਆ ਲੋਕ ਜਿਹੜੇ ਹਨ ਨਾ, ਉਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਬਾਬਤ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਨ। ਸੋ ਨਾਨਕ ਜੋ ਕੋ ਜਾਣਤ ਨਾਹੀ, ਕੈ ਗੁਰ ਨਿੰਦਕ ਨਿੰਦਾ ਪਰਾਹੀ। ਫਿਰ ਇਸ ਤਰ੍ਹਾਂ ਦੇ ਲੋਕ ਕੀ ਹਨ, ਕਹਿਣ ਲੱਗੇ ਮੂਏ ਨਰਕ ਪ੍ਰਾਪਤ ਹੋਏ। ਜਦੋਂ ਇਹ ਲੋਕ ਸੰਸਾਰ ਤੋਂ ਜਾਣਗੇ, ਜਿਉਂਦਿਆਂ ਜੀ ਤੇ ਨਿੰਦਿਆ ਕੀਤੀ, ਜਦੋਂ ਸੰਸਾਰ ਤੋਂ ਜਾਣਾ ਫਿਰ ਕਹਿਣ ਲੱਗੇ ਵੀ ਇਹਨਾਂ ਨੂੰ ਨਰਕ ਵਿੱਚ ਜਾਣਾ ਪਵੇਗਾ। ਨਹਿ ਜਾਣੇ ਕਹਤੇ ਜੋ ਭੂਲੇ, ਅਬ ਸੁਨ ਸੋ ਹੋਵੇ ਅਨੁਕੂਲੇ। ਤੇ ਜੋ ਧੰਨ guru nanak ਦੇਵ ਮਹਾਰਾਜ ਜੀ ਦੀ ਉਸਤਤ ਨੂੰ ਭੁੱਲੇ ਬੈਠੇ ਹਨ, ਤੇ ਉਹ ਹੁਣ ਸੁਣ ਲੈਣ ਕਿ ਧੰਨ guru nanak ਦੇਵ ਮਹਾਰਾਜ ਜੀ ਕੀ ਬਖਸ਼ਿਸ਼ਾਂ ਤੇ ਕੀ ਰਹਿਮਤਾਂ ਕਰਦੇ ਹਨ। ਦੋਹਰਾ। ਸੁਨ ਸਰੋਤਨ ਸੁਖ ਪਾਏ ਮਨ, ਕੀਨੋ ਬਹੁਰ ਸੰਦੇਹ। ਕਹਿਣ ਲੱਗੇ ਸਰੋਤਿਆਂ ਨੇ ਧੰਨ guru nanak ਦੇਵ ਮਹਾਰਾਜ ਜੀ ਦੀ ਉਪਮਾ ਸੁਣੀ ਤੇ ਮਨ ਦੇ ਵਿੱਚ ਉਹਨਾਂ ਨੂੰ ਸੁੱਖ ਪ੍ਰਾਪਤ ਹੋਇਆ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਜਿਹੜੀ ਹੈ ਨਾ, ਇਹ ਸੱਚ ਹੈ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਸ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਸੁਣ ਕਰਕੇ ਨਾ ਇਨਸਾਨ ਨੂੰ, ਮਨੁੱਖ ਨੂੰ ਸਕੂਨ ਮਿਲਦਾ ਹੈ, ਠੰਡਕ ਮਿਲਦੀ ਹੈ। ਇਸੇ ਹੀ ਤਰ੍ਹਾਂ ਧੰਨ guru nanak ਦੇਵ ਮਹਾਰਾਜ ਜੀ ਦਾ ਜੀਵਨ ਹੈ ਤੇ ਸਤਿਗੁਰੂ ਜੀ ਦੇ ਜੀਵਨ ਨੂੰ ਸੁਣ ਕਰਕੇ ਨਾ ਜਿਨ੍ਹਾਂ ਨੇ ਸੁਣਿਆ, ਜਿਨ੍ਹਾਂ ਨੇ ਭਾਵਨਾ ਦੇ ਨਾਲ ਧੰਨ guru nanak ਦੇਵ ਮਹਾਰਾਜ ਜੀ ਦੇ ਘਰ ਦੀਆਂ ਹਾਜ਼ਰੀਆਂ ਭਰੀਆਂ, ਕਹਿਣ ਲੱਗੇ ਉਹਨਾਂ ਸਰੋਤਿਆਂ ਨੇ, ਉਹਨਾਂ ਸਤਸੰਗੀ ਜਨਾਂ ਨੇ ਨਾ ਸੁੱਖ ਪਾਇਆ ਹੈ। ਮਨ ਕੀਨੋ ਬਹੁਰ ਸੰਦੇਹੋ, ਕਹਿਣ ਲੱਗੇ ਮਨ ਦੇ ਵਿੱਚ ਕਿਸੇ ਪ੍ਰਕਾਰ ਦਾ ਵੀ ਕੋਈ ਸੰਦੇਹ ਨਹੀਂ ਕੀਤਾ, ਕੋਈ ਸ਼ੱਕ ਨਹੀਂ ਕੀਤਾ। ਬਧੀ ਹਿਰਦੇ ਮੈਂ ਲਾਲਸਾ, ਕਥਾ ਸੁਣਨ ਪਰ ਜੇਹ। ਜਿਨ੍ਹਾਂ ਹਿਰਦਿਆਂ ਦੇ ਵਿੱਚ ਧੰਨ guru nanak ਦੇਵ ਮਹਾਰਾਜ ਜੀ ਦੀ ਕਥਾ ਸੁਣਨ ਦੀ ਲਾਲਸਾ ਵਧੀ, ਕਹਿਣ ਤੋਂ ਭਾਵ ਕਿ ਅੰਦਰ ਤੋਂ ਚਾਅ ਪੈਦਾ ਹੋਇਆ ਵੀ ਹਾਂ ਭਾਈ guru nanak ਦੇਵ ਮਹਾਰਾਜ ਜੀ ਦੇ ਜੀਵਨ ਦੀ ਆਪਾਂ ਜਿਹੜੀ ਕਥਾ ਹੈ ਨਾ ਬੜੇ ਪਿਆਰ ਦੇ ਨਾਲ ਸੁਣਨੀ ਹੈ। ਤੇ ਕਹਿਣ ਲੱਗੇ ਵੀ ਉਹਨਾਂ ਦਾ ਜੀਵਨ ਵੀ ਸਫਲਾ ਹੈ ਤੇ ਉਹਨਾਂ ਦੇ ਜੀਵਨ ਦੇ ਵਿੱਚ ਨਾ ਸਤਿਗੁਰੂ ਜੀ ਨੇ ਸੁੱਖ ਬਖਸ਼ਿਸ਼ ਕੀਤਾ। ਚੌਪਈ ਅਸਵਿਦ ਸਰੋਤਨ ਬਚਨ ਉਚਾਰੇ, ਸੁਨੋ ਕਵੀ ਇਵ ਗ੍ਰੰਥ ਮਝਾਰੇ। ਹੁਣ ਸਰੋਤਿਆਂ ਨੇ ਇਸ ਤਰ੍ਹਾਂ ਕਿਹਾ ਵੀ ਤੁਸੀਂ ਵੀ ਆਪਣੇ ਵਿਚਾਰ ਜਿਹੜੇ ਹਨ ਉਹ ਉਚਾਰਨ ਕਰੋ ਜੀ।
ਸੁਨੋ ਕਵੀ ਇਵ ਗ੍ਰੰਥ ਮਝਾਰੇ। ਹੁਣ ਜਿਹੜੀ ਸੰਗਤ ਹੈ ਨਾ, ਕਵੀ ਰਾਜ ਜੀ ਕਹਿਣ ਲੱਗੇ ਵੀ ਇਸ ਤਰ੍ਹਾਂ ਵਿਚਾਰ ਕਰਨ ਲੱਗੇ, ਕਹਿਣ ਲੱਗੇ ਹੇ ਕਵੀ ਜੀ ਸੁਣੋ ਵੀ ਜਿਵੇਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਲਿਖਿਆ ਹੈ ਨਾ ਕਿ ਧੰਨ guru nanak ਦੇਵ ਮਹਾਰਾਜ ਜੀ ਦੀ ਬਹੁਤ ਉਸਤਤ ਹੈ, ਤੇ ਉਸ ਤਰ੍ਹਾਂ ਹੀ ਤੁਸੀਂ ਉਹਨਾਂ ਦਾ ਹਵਾਲਾ ਲੈ ਕਰਕੇ ਤਾਂ ਤੂੰ ਜਨਕ ਰਾਜ ਅਵਤਾਰਾ, ਵੀ ਤੁਸੀਂ ਇਹ ਕਿਉਂ ਨਹੀਂ ਲਿਖਦੇ ਵੀ ਧੰਨ guru nanak ਦੇਵ ਮਹਾਰਾਜ ਜੀ ਬੜੀਆਂ ਰਹਿਮਤਾਂ ਕਰਨ ਵਾਲੇ, ਬਖਸ਼ਿਸ਼ਾਂ ਕਰਨ ਵਾਲੇ ਹਨ। ਇਹ ਵਿਧ ਲਿਖਿਓ ਬਾਕ ਸੁਖਕਾਰਾ। ਕਹਿਣ ਲੱਗੇ ਇਸ ਤਰ੍ਹਾਂ ਧੰਨ guru nanak ਦੇਵ ਮਹਾਰਾਜ ਜੀ ਦੀ ਜਦੋਂ ਤੁਸੀਂ ਉਸਤਤੀ ਕੀਤੀ ਤੇ ਸਭ ਨੂੰ ਸੁੱਖ ਪ੍ਰਾਪਤ ਮਿਲਣਾ ਹੈ। ਗੁਰੂ ਗ੍ਰੰਥ ਕੀ ਸਾਖੀ ਪਾਵੋ। ਕਹਿਣ ਲੱਗੇ ਤੁਸੀਂ ਜਿਹੜਾ ਸਾਖੀ ਦਾ ਅੱਖਰੀ ਅਰਥ ਹੁੰਦਾ ਹੈ ਵੀ ਗਵਾਹ, ਗਵਾਹੀ ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਓ ਨਾ। ਕਵੀ ਰਾਜ ਜੀ ਹੁਣ ਲਿਖ ਰਹੇ ਹਨ ਕਿ ਭਾਈ ਇਹ ਜਿਹੜੇ ਪਾਵਨ ਗ੍ਰੰਥ ਹਨ ਨਾ, ਇਹਨਾਂ ਨੂੰ ਲਿਖਣ ਦਾ ਕੀ ਕਾਰਨ ਸੀ, ਕਿੱਥੋਂ ਕਿੱਥੋਂ ਹਵਾਲਾ ਲਿਆ। ਤੇ ਕਹਿਣ ਲੱਗੇ ਵੀ ਪਹਿਲਾਂ ਕਹਿਣ ਲੱਗੇ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗਵਾਹੀ ਦਿਓ ਜੀ, ਤੇ ਜਿਸ ਦੇ ਨਾਲ ਸਾਡੀ ਸਾਰੀ ਸ਼ੰਕਾ ਦੂਰ ਹੋ ਜਾਵੇਗੀ। ਜਾਤੇ ਬਚਨ ਅਮੋਲ ਅਡੋਲਾ, ਉਹ ਬਚਨ ਅਮੋਲਕ ਅਤੇ ਅਡੋਲ ਹਨ। ਸੁਖ ਦਾ ਮੰਗਲ ਮੂਲ ਅਤੋਲਾ। ਤੇ ਧੰਨ guru nanak ਦੇਵ ਮਹਾਰਾਜ ਜੀ ਦੀ ਉਸਤਤੀ ਵਿੱਚ ਸ਼ਬਦ ਜਿਹੜੇ ਹਨ ਇਹ ਸੁਖਦਾਈ ਅਤੇ ਮੰਗਲ ਮੂਲ ਅਤੇ ਸਤਿਗੁਰੂ ਜੀ ਦੇ ਪ੍ਰਤੀ ਬੋਲੇ ਹੋਏ ਸ਼ਬਦ ਅਤੁੱਲ ਹਨ। ਸੁਨ ਕਰ ਕਵੀ ਗ੍ਰੰਥ ਕੀ ਗਾਥਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗਾਥਾ ਸੁਣ ਕੇ ਕਵੀ ਨੇ ਹਿਰਦੇ ਦੇ ਵਿੱਚ ਨਾ ਬੜੀ ਖੁਸ਼ੀ ਪ੍ਰਸੰਨਤਾ ਪ੍ਰਗਟ ਕੀਤੀ। ਕਰ ਉਰ ਹਰਖ ਕਹਿਤ ਤਿਨ ਸਾਥਾ, ਤੇ ਸਰੋਤਿਆਂ ਨੂੰ ਇਸ ਤਰ੍ਹਾਂ ਕਿਹਾ, ਧੰਨ ਗਿਰਾ ਮਤ ਧੰਨ ਤੁਮਾਰੀ। ਕਹਿਣ ਲੱਗੇ ਧੰਨ ਹੋ ਤੁਸੀਂ, ਧੰਨ ਤੁਹਾਡੀ ਬੋਲੀ ਹੈ ਅਤੇ ਧੰਨ ਤੁਹਾਡੀ ਬੁੱਧੀ ਹੈ ਜੀ। ਜਾਂ ਤੇ ਮਨ ਮੈਂ ਸਮਝ ਉਝਾਰੀ, ਜਿਹੜੀ ਤੁਸੀਂ ਨਾ ਮੇਰੇ ਮਨ ਦੇ ਵਿੱਚ ਨਾ ਇਹ ਸਮਝ ਉਚਾਰਨ ਕੀਤੀ ਹੈ। ਕਹਿਤ ਮਹਿਤ ਕੀ ਮਹਿਤੈ ਸਾਖੀ, ਵੱਡੇ ਪੁਰਖਾਂ ਦੀ ਸਾਖੀ ਵੱਡੇ ਪੁਰਖ ਹੀ ਕਹਿੰਦੇ ਹਨ। ਨਹਿ ਅਲਪ ਤੇ ਜਾਵਹਿ ਭਾਖੀ, ਕਹਿਣ ਲੱਗੇ ਆਮ ਬੰਦਾ ਇਸ ਨੂੰ ਬਿਆਨ ਨਹੀਂ ਕਰ ਸਕਦਾ। ਸ੍ਰੀ ਨਾਨਕ ਇਤਿਹਾਸ ਪੁਨੀਤਾ, ਧੰਨ guru nanak ਦੇਵ ਮਹਾਰਾਜ ਜੀ ਦਾ ਜਿਹੜਾ ਇਤਿਹਾਸ ਹੈ ਬੜਾ ਹੀ ਪਵਿੱਤਰ ਹੈ। ਗ੍ਰੰਥ ਅਨੁਸਾਰ ਕਥੀ ਮੈਂ ਰੀਤਾ, ਜਿਵੇਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਰੀਤੀ ਦੇ ਅਨੁਸਾਰ ਮੈਂ ਇਸ ਨੂੰ, ਇਸ ਕਥਾ ਨੂੰ ਬਿਆਨ ਕੀਤਾ ਹੈ।
ਚੌਪਈ ਪੁਨ ਗੁਰਦਾਸ ਭਇਓ ਜੋ ਭਾਈ। ਕਹਿਣ ਲੱਗੇ ਬਾਅਦ ਵਿੱਚ ਭਾਈ ਗੁਰਦਾਸ ਜੀ ਹੋਏ ਹਨ। ਕਛੂਅਕ ਕੀਨ ਜੇ ਗੁਰੂ ਵਡਾਈ। ਕਹਿਣ ਲੱਗੇ ਉਹਨਾਂ ਨੇ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਜੇਕਰ ਆਪਾਂ ਹਵਾਲਾ ਲਈਏ ਨਾ, ਤੇ ਜੇਕਰ ਆਪਾਂ ਵਿਦਿਆ ਪੜ੍ਹੀਏ ਤੇ ਇਹ ਪਤਾ ਲੱਗਦਾ ਹੈ ਕਿ ਗੁਰੂਆਂ ਦੀ ਉਹਨਾਂ ਨੇ ਵਡਿਆਈ ਕੀਤੀ ਹੈ। ਸ੍ਰੀ ਅਰਜਨ ਕੀ ਰਹਿਤ ਹਜੂਰਾ, ਤੇ ਉਹ ਸਦਾ ਹੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਨਜ਼ਦੀਕ ਰਹਿੰਦੇ ਸਨ। ਸਿੱਖੀ ਅਧਿਕ ਪ੍ਰੇਮ ਅੰਮ੍ਰਿਤ ਪੂਰਾ, ਤੇ ਉਹਨਾਂ ਦਾ ਜਿਹੜਾ ਪ੍ਰੇਮ ਸੀ ਨਾ, ਉਹ ਸਿੱਖੀ ਨਾਲ ਬਹੁਤ ਜ਼ਿਆਦਾ ਸੀ, ਤੇ ਉਹ ਬੜੇ ਹੀ ਪ੍ਰੇਮ ਦੇ ਨਾਲ ਆਪਣੀ ਕਲਮ ਤੋਂ ਲਿਖਦੇ ਸਨ। ਸੁਨ ਗੁਰ ਅਰਜਨ ਜੀ ਕੀ ਬਾਣੀ, ਉਸ ਦੀ ਬਾਣੀ ਨੂੰ ਸੁਣ ਕੇ ਨਾ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਹਾ, ਇਹ ਵਰ ਦਿੱਤਾ, ਬਰ ਦੀਨੋ ਅਸ ਬਿਧ ਗਤ ਦਾਨੀ। ਪੜੇ ਪ੍ਰੇਮ ਕੇ ਕਰਕੇ ਸਿੱਖ ਜੋ, ਸਿੱਖੀ ਕੋ ਪ੍ਰਾਪਤ ਹਵੈ ਸੋ। ਤੇ ਭਾਈ ਗੁਰਦਾਸ ਜੀ ਦੀ ਬਾਣੀ ਨੂੰ ਨਾ ਜਿਹੜਾ ਸਿੱਖ ਬੜੇ ਪ੍ਰੇਮ ਦੇ ਨਾਲ ਪੜ੍ਹੇਗਾ ਜਾਂ ਪ੍ਰੇਮ ਦੇ ਨਾਲ ਸੁਣੇਗਾ, ਉਹ ਸਿੱਖੀ ਨੂੰ ਪ੍ਰਾਪਤ ਕਰੇਗਾ ਜੀ। ਤੇ ਅਨੁਸਾਰ ਕਥੀ ਮੈਂ ਗਾਥਾ। ਹੁਣ ਕਵੀ ਰਾਜ ਜੀ ਕਹਿਣ ਲੱਗੇ ਇਸ ਗ੍ਰੰਥ ਦੇ ਅੰਦਰ ਨਾ ਮੈਂ ਉਹਨਾਂ ਦੇ ਅਨੁਸਾਰ ਇਸ ਕਥਾ ਨੂੰ, ਇਸ ਗਾਥਾ ਨੂੰ ਬਿਆਨ ਕੀਤਾ ਹੈ। ਤੇ ਕੀ ਸਾਖ ਸੁਨੋ ਹਿਤ ਸਾਥਾ, ਮੈਂ ਉਹਨਾਂ ਦੀ ਸਾਖੀ ਬੜੇ ਪਿਆਰ ਨਾਲ ਸੁਣੀ ਹੈ ਤੇ ਆਪ ਜੀ ਵੀ ਸੁਣੋ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਹਜ਼ੂਰੀ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਸਿੱਖ ਰਹਿੰਦਾ ਸੀ। ਮਨੀ ਸਿੰਘ ਭਇਓ ਗਤ ਰੂਰੀ, ਉਹਨਾਂ ਦਾ ਨਾਮ ਭਾਈ ਮਨੀ ਸਿੰਘ ਸੀ ਤੇ ਉਹ ਵੀ ਸੁੰਦਰ ਗਤੀ ਵਾਲੇ ਸਨ। ਜੇ ਸਿਰ ਲਉ ਸਿੱਖੀ ਨਿਰਬਾਹੀ, ਤੇ ਅਨੁਸਾਰ ਕਥਾ ਮੈਂ ਪ੍ਰਾਹੀ। ਕਹਿਣ ਲੱਗੇ ਜਿਸ ਸਿਰ ਤੱਕ ਉਹਨਾਂ ਸਿੱਖੀ ਨਿਭਾਈ ਹੈ ਨਾ ਭਾਈ ਮਨੀ ਸਿੰਘ ਜੀ ਨੇ, ਉਹ ਮੈਂ ਕਥਾ ਇਸ ਗ੍ਰੰਥ ਦੇ ਵਿੱਚ ਕਹੀ ਹੈ। ਪ੍ਰਥਮੇ ਸੁਨੋ ਗ੍ਰੰਥ ਕੀ ਸਾਖੀ। ਹੁਣ ਕਹਿਣ ਲੱਗੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕੀ ਗਵਾਹੀ ਹੈ, ਉਹ ਤੁਸੀਂ ਮੇਰੇ ਤੋਂ ਸੁਣੋ ਜੀ। ਹਿਰਦੇ ਮਹਿ ਸਰਧਾ ਦ੍ਰਿੜ ਰਾਖੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਤੀ ਆਪਣੇ ਹਿਰਦੇ ਦੇ ਵਿੱਚ ਨਾ ਸ਼ਰਧਾ ਬੜੀ ਦ੍ਰਿੜਤਾ ਦੇ ਨਾਲ ਭਰਪੂਰ ਕਰਕੇ ਇਸ ਕਥਾ ਨੂੰ, ਇਸ ਇਤਿਹਾਸ ਨੂੰ ਤੁਸੀਂ ਬੜੇ ਪਿਆਰ ਦੇ ਨਾਲ ਸੁਣੋ ਜੀ। ਕਬੀਰ ਰਾਜ ਜੀ ਨੇ ਇੱਥੋਂ ਤੱਕ ਸਾਨੂੰ ਇਹ ਦੱਸਿਆ ਹੈ ਕਿ ਧੰਨ guru nanak ਦੇਵ ਮਹਾਰਾਜ ਜੀ ਦੀ ਬਹੁਤ ਵੱਡੀ ਉਸਤਤ ਹੈ, ਤੇ ਸਤਿਗੁਰੂ ਜੀ ਨੂੰ ਇਸਲਾਮ ਧਰਮ ਦੇ ਅੰਦਰ ਜਾਂ ਬਗਦਾਦ ਗਏ, ਮੱਕੇ ਗਏ, ਕਿਤੇ ਵੀ ਗਏ, ਧੰਨ guru nanak ਦੇਵ ਮਹਾਰਾਜ ਜੀ ਹਰ ਪਾਸੇ ਧੰਨ guru nanak ਦੇਵ ਮਹਾਰਾਜ ਜੀ ਦੀ ਉਸਤਤੀ ਹੈ। ਤੇ ਇਸ ਉਸਤਤੀ ਨੂੰ ਭਾਈ ਸਾਹਿਬ ਜੀ ਨੇ ਬਿਆਨ ਕੀਤਾ ਹੈ ਇਸ ਗ੍ਰੰਥ ਦੇ ਵਿੱਚ। ਤੇ ਕਹਿਣ ਲੱਗੇ ਹੁਣ ਹੁਣ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਜਿਹੜੀ ਹੈ ਉਹ ਵੀ ਇਸ ਦਾ ਹਵਾਲਾ ਦਿੰਦੀ ਹੈ। ਤੇ ਉਹ ਕੀ ਅੱਗੋਂ ਬਚਨ ਆਉਂਦੇ ਹਨ, ਆਪਾਂ ਉਹ ਅਗਲੇ ਦੀਵਾਨਾਂ ਦੇ ਵਿੱਚ ਜਾਣਨ ਦਾ ਯਤਨ ਕਰਾਂਗੇ ਜੀ। ਅਗਲਾ ਇਤਿਹਾਸ ਕੀ ਹੈ, ਕੀ ਧੰਨ guru nanak ਦੇਵ ਮਹਾਰਾਜ ਜੀ ਦੀਆਂ ਖੁਸ਼ੀਆਂ ਕਵੀ ਰਾਜ ਭਾਈ ਸੰਤੋਖ ਜੀ ਦੀ ਝੋਲੀ ਵਿੱਚ ਪੈਂਦੀਆਂ ਹਨ, ਇਹ ਆਪਾਂ ਅਗਲੇ ਦੀਵਾਨਾਂ ਦੇ ਵਿੱਚ ਵਾਚਾਂਗੇ ਜੀ। ਆਪ ਜੀ ਬੜੇ ਪ੍ਰੇਮ ਦੇ ਨਾਲ ਜੁੜਦੇ ਹੋ, ਸਭਨਾਂ ਦੀਆਂ ਹਾਜ਼ਰੀਆਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਰ ਤੇ ਪ੍ਰਵਾਨ ਕਰਨ ਜੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।